ਕਿ ਭਾਣਾ ਵੀ ਮੁੜ ਸਕਦਾ ਹੈ। ਇਹ ਤਾਂ ਸਾਖੀਆਂ ਬਣਾਤੀਆਂ ਸਾਡੇ ਸਾਧਾਂ ਨੇ। ਸੌ ਸਾਲ ਕੀ ਕੰਮ ਕੀਤਾ? ਇਹੀ ਕੀਤਾ। ਹਿੰਦੂ ਮਤ ਭਾਣੇ ਨੂੰ ਮੰਨਦੀ ਨਹੀਂ ਸੀ, ਉਹਨਾਂ ਨੇ ਐਸੀਆਂ ਸਾਖੀਆਂ ਘੜ ਕੇ ਵਾੜਤੀਆਂ, ਭਾਣਾ ਮੰਨਣ ਤੋਂ ਹੀ ਪੁੱਠਾ ਗੇੜਾ ਦੇਤਾ। ਸਿਰਫ ਇਸ ਗੱਲ ਨੂੰ ਸੰਨ ਲਾਇਆ ਸਾਖੀਆਂ ਨਾਲ ਕਿ ਭਾਣਾ ਤੋਂ ਵਿਰੋਧ ਕਰਤਾ ਸਿੱਖਾਂ ਨੂੰ, ਬਸ ਭਾਣਾ ਛੱਡ ਗਏ, Sikhi ਛੱਡ ਗਏ। ਜਿਹੜਾ ਭਾਣਾ ਮੰਨਣ ਨੂੰ ਛੱਡ ਗਿਆ, ਇਹੀ Sikhi ਨੂੰ ਛੱਡ ਗਿਆ। Sikhi ਦਾ ਆਖਰੀ ਕੀ ਹੈ? ਸੌ ਹੱਥ ਰਸਾ ਸਿਰੇ ਤੇ ਗੰਢ, ਭਾਣਾ ਮੰਨਣਾ, ਬਸ ਭਾਣੇ ਚ ਰਹਿਣਾ, ਭਾਣਾ ਮਿੱਠਾ ਕਰਕੇ ਮੰਨਣਾ। ਤੇਰਾ ਭਾਣਾ ਮਿੱਠਾ ਲੱਗਾ ਨਾ ਪਦਾਰਥ Nanak ਮੰਗਾ। ਆ ਆਖਰੀ ਗੱਲ ਹੈ Sikhi ਦੀ, ਇੱਥੇ ਪਹੁੰਚਣਾ ਅਖੀਰ ਨੂੰ। ਮੰਗ ਕੀ ਹੈ? ਨਾ ਪਦਾਰਥ ਦੀ। ਮਿੱਠਾ ਕੀ ਲੱਗਦਾ? ਭਾਣਾ। ਘਾਟਾ ਪੈ ਗਿਆ, ਵਾਧਾ ਹੋ ਗਿਆ, ਕੋਈ ਜੰਮ ਪਿਆ, ਮਰ ਗਿਆ, ਬਿਮਾਰ ਹੋ ਗਿਆ, ਨੁਕਸਾਨ ਹੋ ਗਿਆ, ਜੋ ਹੁੰਦਾ ਹੋਈ ਜਾਵੇ, ਇਹ ਹੁੰਦਾ ਹੀ ਰਹਿਣਾ। Nanak ਮੰਗਦਾ ਨਾਮ ਪਦਾਰਥ, ਭਾਣਾ ਤੇਰਾ ਮਿੱਠਾ ਲੱਗਦਾ, ਚਾਹੇ ਹੱਕ ਚਾਹੇ ਚਾਹੇ ਖਿਲਾਫ ਹੈ। ਇਹ ਅਵਸਥਾ ਸਿੱਖ ਦੀ, ਤੇ ਸਾਡੀ ਤਾਂ ਹੈ ਨਹੀਂ ਫਿਰ ਅਵਸਥਾ, ਸਾਡੀ ਤਾਂ ਵਿਰੁੱਧ ਅਵਸਥਾ। ਇਹਨੂੰ ਕਹਿੰਦਾ ਉਨਮਨੀ ਅਵਸਥਾ, ਇਹਦਾ ਹੀ ਨਾਮ ਹੈ। ਜਿਹੜੀ ਉਨਮਨੀ ਅਵਸਥਾ ਕਹਿੰਦੇ ਨੇ, ਆਹੀ ਉਨਮਨੀ ਹੈ ਅਵਸਥਾ। ਪਰਵਾਹ ਨਹੀਂ ਕੀ ਹੋ ਰਿਹਾ, ਮਨ ਮਾਇਆ ਚ ਹੈ ਉਹ ਨਹੀਂ, ਮਨ ਮਾਇਆ ਉਹਦੇ ਵਿੱਚ ਮਾਇਆ ਦੇ ਘਾਟੇ ਵਾਧਿਆਂ ਨੂੰ ਪਰਵਾਹ ਨਹੀਂ ਕਰਦਾ, ਜਾਂ ਉਨਮਨੀ ਅਵਸਥਾ ਕਹਿੰਦੇ ਨੇ। ਕੀ ਹੋ ਰਿਹਾ ਮਾਇਆ 'ਚ ਹੁੰਦਾ ਰਵੇ, ਜੋ ਹੋਣਾ ਉਹ ਸਾਡੇ ਵੱਸ ਦੀ ਗੱਲ ਨਹੀਂ ਹੈ, ਅਸੀਂ ਹਟਾ ਨਹੀਂ ਸਕਦੇ। ਹੋਣਾ ਸੋ ਹੋਏਗੋ। ਇਹ ਉਨਮਨੀ ਅਵਸਥਾ ਇਸ ਨੂੰ ਕਹਿੰਦੇ ਨੇ ਜੋਗੀ, ਇਹ ਉਨਮਨੀ ਅਵਸਥਾ। ਸਾਡੇ ਵੱਸ ਵਿੱਚ ਕੁਝ ਨਹੀਂ, ਫਿਰ ਕੀ ਫਾਇਦਾ? ਕੁਝ ਨਹੀਂ ਹੈ ਬਸ ਵਿੱਚ। ਹਾਂਜੀ,
ਲਏ ਖੱਗ ਐਸੇ ਮਹਾਵੀਰ ਜੈਸੇ,
ਐਸੇ ਗਿਆਨ ਖੜਗ ਹੱਥ 'ਚ ਰੱਖਦਾ, ਗਿਆਨ ਖੜਗ ਇਸ ਤਰੀਕੇ ਨਾਲ ਰੱਖਦਾ ਜਿਵੇਂ ਮਹਾਵੀਰ ਯੋਧੇ ਹਰ ਵਕਤ ਗਿਆਨ ਤਲਵਾਰ ਹੱਥ 'ਚ ਰੱਖਦੇ ਨੇ ਪੈਨ।
ਮਹਾਵੀਰ ਜੈਸੇ।
ਜੇ ਮਹਾਵੀਰ ਰੱਖਦੇ ਨੇ ਤਲਵਾਰ ਰੱਖਦੇ ਹੀ ਨੇ ਬਾਕੀ। ਉਹ ਬਾਹਰਲੀ ਤਾਂ ਰੱਖ ਲਈ ਖਾਲਸੇ ਨੇ, ਉਹ ਭੁੱਲ ਗਏ ਅਸਲੀ, ਅਸਲੀ ਭੁੱਲ ਗਏ, ਬਾਹਰਲੀ ਰੱਖ ਲਈ। ਉਹ ਰਹਿਤ ਅੰਦਰਲੀ ਦੀ ਸੀ, ਬਾਹਰਲੀ ਤਾਂ ਦਿਖਾਵਾ ਸੀ। ਬਾਹਰਲੀ ਤਾਂ ਤਾਂ ਸੀ ਨਾ, ਉਹ ਗਲ ਪੈ ਗਏ ਦੂਏ। ਛੇਵੇਂ ਪਾਤਸ਼ਾਹ ਨੇ ਬਾਹਰਲੀ ਤਾਂ ਪਾਈ ਸੀ, ਪਹਿਲਾਂ ਨਹੀਂ ਪਾਈ। ਆ ਸੀ ਆਹ ਆ ਅਸਲ 'ਚ ਇਹ ਲਿਖਿਆ ਪਹਿਲਾਂ, ਤਲਵਾਰ ਦੀ ਰਹਿਤ ਪਿੱਛੋਂ ਦੱਸੀ। ਆਹ ਲਿਖੀ ਪਹਿਲਾਂ ਦੀ ਹੈ ਇਹ। ਆਹ ਪੰਕਤੀਆਂ ਜਿਹੜੀਆਂ ਪੜ੍ਹ ਰਹੇ ਆ ਪਹਿਲਾਂ ਲਿਖ ਦਿੱਤੀਆਂ, ਇਹ ਅੰਮ੍ਰਿਤ ਬਾਅਦ 'ਚ ਤਿਆਰ ਹੋਇਆ।
ਅਸਲ ਗੱਲ ਆ ਸੀ, ਹਰ ਵਕਤ ਗਿਆਨ ਖੜਗ ਨੂੰ ਤਿਆਰ ਬਰ ਤਿਆਰ ਰੱਖਦਾ ਹੈ। ਖਬਰ ਕਿਹੜੇ ਵੇਲੇ ਲੋੜ ਪੈ ਜਾਏ। ਜੇ ਸ਼ਬਦ ਦੀ ਸਾਣ ਤੇ ਰੋਜ਼ ਲਾਉਣ ਦਾ ਮਤਲਬ ਕੀ ਹੈ? ਰੋਜ਼ ਬਾਣੀ ਪੜ੍ਹਨ ਦਾ ਮਤਲਬ ਕੀ ਹੈ? ਸ਼ਬਦ ਦੀ ਸਾਣ ਤੇ ਤਲਵਾਰ ਲੱਗੀ ਰਹੇ, ਗਿਆਨ ਨਾਲ ਜੁੜਿਆ ਰਹੇ। ਸ਼ਬਦ ਸਾਣ ਰਖਾਈ ਲਾ ਕੇ ਰੋਜ਼ ਤਲਵਾਰ ਨੂੰ ਪਹਿਲਾਂ ਧਾਰ ਲਾ ਕੇ ਤਿਆਰ ਕਰਕੇ ਰੱਖੇ, ਬਸ ਬਾਕੀ ਸੰਸਾਰ ਦੇ ਕੰਮ ਕਰਦਾ ਰਹੇ। ਫਿਰ
ਜੁੜੇ ਜੰਗ ਜੋਰੰ ਕਰੇ ਜੁਧ ਘੋਰੰ।
ਜਦੋਂ ਜੰਗ ਜੁੜ ਜਾਵੇ ਕਿਤੇ, ਕੀ ਪਤਾ ਕਿਹੜੇ ਵੇਲੇ ਜੁੜ ਜਾਏ, ਕਿੱਥੇ ਕੋਈ ਮੌਕਾ ਆ ਜਾਏ। ਜੇ ਜੰਗ ਜੁੜਦੀ ਹੈ ਜ਼ੋਰ ਨਾਲ, ਫਿਰ ਯੁੱਧ ਘੋਰ ਯੁੱਧ ਕਰੇ, ਫਿਰ ਫਿਰ ਦੱਸ ਦੇਵੇ ਅਗਲੇ ਨੂੰ ਕਿਹੜੇ ਪਾ, ਫਿਰ ਤਲਵਾਰਾਂ ਦੇ ਵਿੱਚ ਪਤਾ ਲੱਗ ਜੂ ਨਾ ਕਿਹੜੀ ਤਲਵਾਰ 'ਚ ਕਿੰਨਾ ਜ਼ੋਰ ਹੈ। ਤਲਵਾਰ ਖੜਦੀ ਹੈ ਮੂਹਰੇ Kabir ਦੀ, ਤੇਰੀ ਤਲਵਾਰ ਦੇ ਬੀਦੀ ਨਿਕਲ ਜਾਂਦੀ ਹੈ, ਉਹ ਮੁੱਠੇ ਮੁੱਠਾ ਹੱਥ ਰਹਿ ਜਾਂਦਾ ਥੋੜਾ ਜਿਹਾ। ਜਦੋਂ ਗਿਆਨ ਚਰਚਾ ਹੁੰਦੀ ਹੈ ਨਾ, ਗਿਆਨ ਚਰਚਾ ਯੁੱਧ ਘੋਰ ਉਹਨੂੰ ਕਹਿੰਦੇ ਨੇ। ਜਦੋਂ ਗਿਆਨ ਚਰਚਾ ਹੁੰਦੀ ਹੈ ਨਾ, ਮੁੱਕ ਜਾਂਦੀ ਹੈ, ਫਿਰ ਫਿਰ ਘੋਰ ਯੁੱਧ ਕਰਦਾ ਕਰੇ ਯੁੱਧ ਘੋਰ। ਉਹ ਯੁੱਧ ਘੋਰ ਦਾ ਸਮਾਂ ਆਇਆ ਹੋਇਆ ਨਾ। ਅਜੋ ਤਾਂ ਇਹਨਾਂ ਛੇੜੀ ਹੈ ਥੋੜੀ ਜਿਹੀ ਲੜਾਈ, ਲੱਭਣਾ ਵੀ ਨਹੀਂ ਇਹਨਾਂ ਨੇ, ਜਿਹੜੇ ਫਿਰ ਨਾ ਗੱਲਾਂ ਕਰਦੇ, ਕੋਈ ਤਾਂ ਲੱਭਣਾ ਹੀ ਨਹੀਂ ਹੈ ਇਹਨਾਂ ਨੇ। ਉਹ ਯੁੱਧ ਵਿੱਚ ਨਹੀਂ ਲੱਭਦੇ ਹੁੰਦੇ। ਇਹ ਉਹਨਾਂ ਚਿਰ ਹੁੰਦਾ ਜਿੰਨਾ ਚਿਰ ਕੋਈ ਸਾਹਮਣੇ ਤੇ ਨਾ ਆ ਜਾਏ। ਜੇ ਤਾਂ ਸਾਹਮਣੇ ਤਾਂ ਹੋਵੇ ਨਾ ਮਰ ਗਈ।
ਜੁੜੇ ਜੰਗ ਜੋਰੰ ਕਰੇ ਜੁਧ ਘੋਰੰ।
ਜਾਂ ਜੋਰ ਨਾਲ ਜੰਗ ਜੁੜਦੀ ਹੈ, ਜਿਵੇਂ ਕਾਲੇ ਬਗਾਨੇ ਨੇ ਛੇੜੀ ਤੀ, ਕਿੰਨੇ ਸਾਲ ਕਰਦਾ ਰਿਹਾ, ਮੈਨੂੰ ਦੱਸੋ ਮੈਨੂੰ ਦੱਸੋ ਮੈਨੂੰ ਦੱਸੋ, ਕਰਦਾ ਰਿਹਾ ਨਾ। ਜਦ ਦੱਸਿਆ ਇੱਕ ਵੀ ਨਹੀਂ ਤੀਰ ਸਿਆ, ਇੱਕ ਤੀਰ ਹੀ ਸਿਆ ਕੰਨ ਕੋਲ ਦੀ ਨਿਕਲਿਆ, ਮੁੜ ਕੇ ਪਤਾ ਨਹੀਂ ਕਿੱਥੇ ਲੁੱਕ ਗਿਆ ਜਾ ਕੇ, ਜਵਾਬ ਹੀ ਨਹੀਂ ਦਿੱਤਾ ਉਹਦਾ। ਅਜੇ ਤਾਂ ਉਹ ਗੁੱਸੇ ਨਾਲ ਵੀ ਨਹੀਂ ਸੀ ਮਾਰਿਆ, ਉਹਨੂੰ ਦੱਸਿਆ ਹੀ ਸੀ ਵੀ ਤੂੰ ਅਜੇ ਜੰਗ ਕਰਨ ਜੋਗਾ ਹੈ ਨਹੀਂ, ਤੂੰ ਮੈਦਾਨ ਜਾਣ ਜੋਗਾ ਹੀ ਨਹੀਂ, ਤੂੰ ਤਾਂ ਤੂੰ ਤਾਂ ਇਸ ਕਾਬਲ ਹੀ ਨਹੀਂ ਹੈਗਾ ਜੋ ਚਰਚਾ ਦੇ, ਤੈਨੂੰ ਤਾਂ ਸਮਝਿਆ ਹੈ ਨਹੀਂ Gurmat ਕੀ ਹੈ, ਤੈਨੂੰ ਕਿਸੇ ਧਰਮ ਦੀ ਵੀ ਸਮਝ ਨਹੀਂ ਹੈ, ਹਿੰਦੂ ਧਰਮ ਦੀ ਵੀ ਸਮਝ ਨਹੀਂ ਉਹਨੂੰ।
ਹਿੰਦੂ ਧਰਮ 'ਚ ਵੀ ਬਹੁਤ ਗਿਆਨ ਹੈ। ਹਿੰਦੂ ਧਰਮ ਹੀ ਜਿਹੜਾ ਪੜ੍ਹ ਰਹੇ ਹਾਂ, ਹੋਰ ਕੀ ਹੈ? ਇਹ ਹਿੰਦੂ ਧਰਮ। ਹਿੰਦੂ ਧਰਮ ਕਿਉਂ ਬਣ ਗਿਆ? ਅਰਥ ਉਲਟ ਕਰ ਲਏ ਇਹਦੇ। ਗੱਲ ਤਾਂ ਇਹੀ ਲਿਖੀ ਹੋਈ ਹੈ ਉੱਥੇ ਵੀ, ਅਰਥਾਂ ਦੇ ਅਰਥ ਕਰ ਲਏ। ਅਸੀਂ ਇਹਨਾਂ ਅਰਥ ਇਹਨੇ ਵੀ ਅਰਥ ਕੀਤੇ ਹੋਏ ਨੇ ਅਰਥਾਂ ਦੇ, ਜਿਹੜੀ ਆਪਾਂ ਪੜ੍ਹ ਰਹੇ ਹਾਂ, ਪੜ੍ਹਦੇ ਰਹੇ। ਇਹ ਜਿਹੜੇ ਵਿਦਵਾਨ ਰੌਲਾ ਪਾਉਂਦੇ ਨੇ, ਉਹਨਾਂ ਨੇ ਪੰਡਤ ਦੇ ਅਰਥਾਂ ਨੂੰ ਸੱਚ ਮੰਨ ਲਿਆ। ਇਹਦਾ ਮਤਲਬ ਪੰਡਤ ਦੇ ਚੇਲੇ ਨੇ ਉਹ ਬੁੱਧੀਹੀਨ ਨੇ। ਪੰਡਤ ਤਾਂ ਬੁੱਧੀਹੀਨ, ਆਪ ਵੀ ਬੁੱਧੀਹੀਨ ਨੇ। ਉਹ ਪਹਿਲਾਂ Gurbani ਦੇ ਅਰਥ ਪੜ੍ਹਦੇ, ਉਹ ਸਮਝਦੇ, ਉਹਦੇ ਅਨੁਸਾਰ ਇਹਦੇ ਅਰਥ ਕਰਦੇ, ਫਿਰ ਅਕਲ ਵਾਲੇ ਸੀ ਉਹ। ਉਹ Gurbani ਦੇ ਵੀ ਅਰਥ ਉਹ ਹੀ ਸੱਚ ਮੰਨੀ ਬੈਠੇ ਜਿਹੜੇ ਪੰਡਤ ਨੇ ਕਰਕੇ ਦੇ ਦਿੱਤੇ। ਇਹ ਤਾਰਾ ਸਿੰਘ ਨਰੋਤਮ ਨੇ ਕੀਤੇ ਨੇ ਅਰਥ ਫਰੀਦਕੋਟ ਦੇ ਟੀਕੇ 'ਚ, ਉਸੇ ਦੀ ਨਕਲ ਹੈ, ਸਾਰੇ ਟੀਕਾ ਨਹੀਂ ਕੀਤੀ, ਉਹਨੂੰ ਸਾਰੇ ਸੱਚ ਮੰਨੀ ਬੈਠੇ ਨੇ। ਤੇ ਚੇਲੇ ਤਾਂ ਫਿਰ ਪੰਡਤ ਦੇ ਹੀ ਨੇ, ਉਹਨੇ ਸ਼ਾਸਤਰਾਂ ਦੇ ਅਨੁਸਾਰ ਅਰਥ ਕੀਤੇ ਨੇ। ਕਿਸ ਹਿਸਾਬ ਨਾਲ ਕਹਿ ਰਹੇ ਹਾਂ ਅਸੀਂ ਸਿੱਖਾਂ ਦੇ? ਜਦ ਆਉਣਗੇ ਮੈਦਾਨ 'ਚ ਪਤਾ ਲੱਗੂ। ਮੈਦਾਨ 'ਚ ਆਉਣਾ ਹੀ ਨਹੀਂ ਇਹਨਾਂ ਨੇ, ਮੈਦਾਨ 'ਚ ਨਹੀਂ ਆਉਣਾ ਇਹਨਾਂ ਨੇ। ਆਹ ਮੈਸੇਜ ਸੁਣ ਕੇ ਹੀ ਚੁੱਪ ਕਰ ਜਾਣਾ, ਆ ਸੁਣ ਕੇ ਹੀ ਸ਼ਾਂਤ ਹੋ ਜਾਣਾ, ਚੁੱਪ ਕਰ ਜਾਣਾ। ਆ ਜੋ ਜਾ ਰਿਹਾ ਇਹਨੂੰ ਦੇਖ ਕੇ ਚੁੱਪ ਕਰ ਜਾਣਗੇ, ਬਹਿ ਜਾਣਗੇ ਆਰਾਮ ਨਾਲ ਟਿਕ ਕੇ। ਪੱਲੇ ਇਹਨਾਂ ਦੇ ਹੈ ਉਹ ਨਹੀਂ ਕੁਝ। ਪੱਲੇ ਕੀ ਹੈ ਤੁਹਾਡੇ? ਉਹ ਤਾਂ ਦਿਖਾਓ ਪੱਲੇ ਕੀ ਹੈ। ਪੱਲੇ ਕੁਝ ਵੀ ਨਹੀਂ। ਇੱਕ ਇੱਕ ਗੱਲ ਕਲੀਅਰ ਕਰ ਦੇਣੀ ਹੈ। ਸੋਹਣੀ ਮਹੀਵਾਲ ਵਾਲੀ ਹੋ ਗਈ ਨਾ ਕਲੀਅਰ ਅੱਜ, ਐ ਹੋ ਜਾਣਾ ਕੱਲਾ ਕੱਲਾ। ਇਹਨਾਂ ਨੂੰ ਐ ਵੀ ਜਾਨੀ ਪਤਾ ਨਹੀਂ ਕੀ ਹੈ, ਇਹਨਾਂ ਨੂੰ ਬੜਾ ਪਤਾ ਹੈ। ਇਹ ਸਮਝਦੇ ਨੇ ਸਾਨੂੰ ਅਕਲ ਹੈ, ਇਹੀ ਭੁਲੇਖਾ ਇਹਨਾਂ ਨੂੰ। ਇਹ ਸਮਝਦੇ ਨੇ ਸਾਨੂੰ ਅਕਲ ਹੈ, ਇਹੀ ਭੁਲੇਖਾ। ਇਹ ਸਮਝਦੇ ਨੇ ਸਾਨੂੰ ਅਕਲ ਹੈ, ਇਹੀ ਤਾਂ ਭੁਲੇਖਾ ਇਹਨਾਂ ਨੂੰ। ਅਕਲ ਇਹਨਾਂ ਨੂੰ ਹੈ ਕਿੱਥੇ? ਸਾਬਤ ਕਰ ਦੇਣਾ ਵੀ ਇਹਨਾਂ ਨੂੰ ਅਕਲ ਨਾਂ ਦੀ ਕੋਈ ਚੀਜ਼ ਇਹਨਾਂ ਕੋਲ ਨਹੀਂ ਹੈ। ਸੰਸਾਰੀ ਅਕਲ ਵੀ ਨਹੀਂ ਹੈ ਇਹਨਾਂ ਕੋਲ। ਠੀਕ, ਜਿਹਨੂੰ ਅਸੀਂ ਸੰਸਾਰੀ ਅਕਲ ਕਹਿੰਦੇ ਉਹ ਵੀ ਵਧੀਆ ਨਹੀਂ ਹੈ ਇਹਨਾਂ ਕੋਲ। ਸੰਸਾਰੀ ਅਕਲ ਵਾਲੇ ਵੀ ਆਦਮੀ ਤੋਂ ਬਹੁਤ ਸਿਆਣੇ ਨੇ। ਜਿਹੜਾ ਵਿਸ਼ਾ ਨਹੀਂ ਹੁੰਦਾ ਕਿਸੇ ਦਾ, ਉਹ ਉਸ ਵਿਸ਼ੇ ਤੇ ਬਹਿਸ ਨੂੰ ਨਹੀਂ ਜਾਂਦਾ ਜਿਹੜਾ ਸੰਸਾਰੀ ਆਦਮੀ ਸਿਆਣਾ। ਮੇਰਾ ਡਾਕਟਰੀ ਵਿਸ਼ਾ ਨਹੀਂ, ਮੈਂ ਡਾਕਟਰਾਂ ਨੂੰ ਚੈਲੰਜ ਕਰਾਂ, ਪਾਗਲ ਨਹੀਂ ਤਾਂ ਹੋਰ ਮੈਂ ਕੀ ਹਾਂ? ਵਕਾਲਤ ਮੇਰਾ ਵਿਸ਼ਾ ਨਹੀਂ, ਮੈਂ ਵਕੀਲਾਂ ਨੂੰ ਚੈਲੰਜ ਕਰਾਂ, ਪਾਗਲ ਨਹੀਂ ਤਾਂ ਹੋਰ ਮੈਂ ਕੀ ਹਾਂ?
ਮੇਰਾ ਇੰਜੀਨੀਅਰਿੰਗ ਵਿਸ਼ਾ ਨਹੀਂ, ਮੈਂ ਇੰਜੀਨੀਅਰ ਨੂੰ ਵੱਡੇ ਵੱਡੇ ਨੂੰ ਚੈਲੰਜ ਕਰਦਾ ਫਿਰਾਂ ਤੇ ਪਾਗਲ ਨਹੀਂ ਤਾਂ ਹੋਰ ਮੈਂ ਕੀ ਹਾਂ? ਆਯੁਰਵੈਦਿਕ ਮੇਰਾ ਵਿਸ਼ਾ ਨਹੀਂ, ਡਾਕਟਰੀ ਮੇਰਾ ਵਿਸ਼ਾ ਨਹੀਂ, ਡਾਕਟਰਾਂ ਨੂੰ ਚੈਲੰਜ ਕਰਾਂ ਤੇ ਪਾਗਲ ਨਹੀਂ ਹੋਰ ਮੈਂ ਕੀ ਹਾਂ? ਧਰਮ ਮੇਰਾ ਵਿਸ਼ਾ ਨਹੀਂ, ਮੈਂ ਧਾਰਮਿਕ ਆਦਮੀ ਨੂੰ ਚੈਲੰਜ ਕਰਾਂ, ਪਾਗਲ ਨਹੀਂ ਹੋਰ ਮੈਂ ਕੀ ਹਾਂ? ਧਰਮ ਮੇਰਾ ਵਿਸ਼ਾ ਹੀ ਨਹੀਂ ਹੈ, ਪੜ੍ਹਿਆ ਹੀ ਨਹੀਂ ਮੈਂ ਕਿਤੋਂ ਧਰਮ, ਤੇ ਮੇਰਾ ਵਿਸ਼ਾ ਹੀ ਨਹੀਂ ਯਾਦ ਹੈ, ਤੇ ਮੈਂ ਧਾਰਮਿਕ ਉਹਦੇ ਧਰਮ ਦੇ ਖੇਤਰ 'ਚ ਪੰਗੇ ਲਵਾਂ ਜਾ ਕੇ ਤੇ ਪਾਗਲ ਨਹੀਂ ਹੋਰ ਮੈਂ ਕੀ ਹਾਂ? ਪਾਗਲ ਨਹੀਂ। ਜਿਹਦਾ ਵਿਸ਼ਾ ਨਹੀਂ ਹੁੰਦਾ, ਜਿਹੜੇ ਗਿਆਨ ਦਾ ਉਹ ਗਿਆਨ ਦੇ ਵਿੱਚ ਚਰਚਾ ਨਹੀਂ ਕਰੀਦੀ ਹੁੰਦੀ ਜਾ ਕੇ। ਸੁਣੀ ਦਾ ਹੁੰਦਾ, ਪੜ੍ਹੀ ਦਾ ਹੁੰਦਾ, Sikhi ਦਾ ਹੁੰਦਾ। ਜਿਹਨਾਂ ਜ਼ਿੰਦਗੀ ਲਾਤੀ ਉਹ ਪਾਗਲ ਨਹੀਂ ਹੈਗੇ ਤੁਹਾਡੇ ਨੂੰ। ਜਿਹਨੇ ਡਾਕਟਰੀ ਜ਼ਿੰਦਗੀ ਲਾਤੀ ਖੋਜ ਚ, ਸਾਇੰਸਦਾਨ ਨੇ ਉਹਨਾਂ ਜ਼ਿੰਦਗੀ ਲਾਤੀ, ਅਸੀਂ ਐਵੇਂ ਬਹਿਸ ਕਰੀ ਜਾਈਏ ਉਹਨਾਂ ਨੂੰ ਜਾ ਕੇ, ਕੀ ਫਾਇਦਾ? ਕੋਈ ਫਾਇਦਾ? ਸੰਸਾਰੀ ਅਕਲ ਵੀ ਇਹਨਾਂ ਦੀ ਹੈ ਨਹੀਂ, ਉਦੋਂ ਵੀ ਕੱਚੇ ਨੇ, ਉਹ ਵੀ ਠੀਕ ਨਹੀਂ ਹੈ, ਵਧੀਆ ਅਕਲ ਨਹੀਂ ਹੈ। ਸਿਆਣੇ ਬੰਦੇ ਸੰਸਾਰੀ ਵੀ ਜਿਹੜੇ ਹੁੰਦੇ ਨੇ ਸਿਆਣੇ, ਉਹ ਵੀ ਨਹੀਂ ਕਰਦੇ। ਅਦਾਲਤ ਦੀ ਕਾਰਵਾਈ ਇੱਕ ਦਿਨ ਚੱਲਣ ਦੇਣ, ਜੇ ਜਣੇ ਖਣੇ ਨੂੰ ਬੋਲਣ ਦੀ ਆਦਤ ਹੋਵੇ ਉੱਥੇ, ਜੇ ਜਣੇ ਖਣੇ ਨੂੰ ਬੋਲਣ ਦੀ ਉੱਥੇ ਛੂਟ ਹੋਵੇ, ਅਦਾਲਤ ਦਾ ਕੰਮ ਨਾ ਚੱਲੇ। ਤੇ ਕਹਿੰਦਾ ਭਾਈ।